ਬਲਜਿੰਦਰ ਸਿੰਘ ਜੀ ਜਦ ਤੁਸੀਂ ਕਦੋਂ ਤੋਂ ਜਾ ਰਹੇ ਹੋ ਔਰ ਕਿਸ ਤਰ੍ਹਾਂ ਦਾ ਉਤਸ਼ਾਹ ਹੁੰਦਾ ਹੈ ਇਹ 10 12 ਸਾਲ ਤੋਂ ਦਾਸ ਸੰਗਤ ਦੇ ਨਾਲ ਜਾ ਰਿਹਾ ਹੈ ਤੇ ਇਹ ਸੰਗਤ ਦਾ ਅਤਿ ਸਾਧ ਦੇਖਣੀ ਵਾਲਾ ਹੁੰਦਾ ਹੈ ਜਿੱਦਾਂ ਕਲਗੀਆਂ ਵਾਲਾ ਨਾ ਆਪ ਹੀ ਲਈ ਜਾ ਰਿਹਾ ਹੈ ਵੀ ਕਿਸੇ ਦੇ ਪੈਰ ਹੀ ਨਹੀਂ ਜਿੱਦਾਂ ਧਰਤੀ ਤੇ ਲੱਗਦੇ ਜਿੰਨੀ ਗਰਮੀ ਹੁੰਦੀ ਹੈ ਜਿੰਨਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲੇ ਕਠਨ ਯਾਤਰਾ ਹੈ ਤੇ ਜਿੰਨੀਆਂ ਬਰਦ ਬਿਸ਼ਤਾ ਦੇ ਵਿੱਚ ਸਾਡੀਆਂ ਮਾਵਾਂ ਨੇ ਸਾਡੇ ਬਜ਼ੁਰਗ ਨੇ ਤੇ ਕਈ ਵਾਰੀ ਸੋਚੀਦਾ ਜਦੋਂ ਅਸੀਂ ਘਰ ਦੇ ਵਿੱਚ ਹੁੰਦੇ ਆ 10 ਕਦਮ ਵੀ ਚੱਲ ਨਹੀਂ ਸਕਦੇ ਗਰਮੀ ਦੇ ਵਿੱਚ ਪਰ ਗੁਰੂ ਦੀ ਬਖਸ਼ਿਸ਼ ਹੈ ਰਹਿਮਤ ਹੈ 35-40 ਕਿਲੋਮੀਟਰ ਰੋਜ਼ ਇਹ ਸਫ਼ਰ ਤੈਅ ਕਰਨਾ ਉਤੋਂ ਗਰਮੀ ਉਹਦਾ ਵੀ ਪੂਰੀ ਰੁੱਤ ਹੈ ਜੂਨ ਦਾ ਮਹੀਨਾ ਹੈ ਤੇ ਗੁਰੂ ਦੀ અપਾਰ ਬਖਸ਼ਿਸ਼ ਹੈ ਰਹਿਮਤ ਹੈ ਵੀ ਗੁਰੂ ਆਪ ਹੀ ਇਸ ਅੰਗ ਸੰਗ ਸਾਈ ਹੈ ਕਲਗੀਆਂ ਦਾ ਪਾਸ਼ਾ ਜਿਸ ਤਰ੍ਹਾਂ ਸੰਗਤ ਜਾਂਦੀ ਹੈ ਤੇ ਜਦੋਂ ਸੰਗਤਾਂ ਨਮਸਕਾਰ ਕਰਦੀਆਂ ਕਿ ਗੱਡੀ ਤੇ ਲੰਘਦੀਆਂ ਤੇ ਉਹਨਾਂ ਦੇ ਕੋਲੋਂ ਥੱਲੇ ਸ਼ੀਸ਼ਾ ਵੀ ਨਹੀਂ ਹੁੰਦਾ ਵੀ ਏਸੀ ਦੇ ਵਿੱਚ ਬੈਠੇ ਉਹਨਾਂ ਨੂੰ ਗਰਮੀ ਲੱਗਦੀ ਆ ਪਰ ਧੰਨ ਨੇ ਗੁਰੂ ਦੇ ਪਿਆਰੇ ਜਿਨ੍ਹਾਂ ਦਾ ਇਤਸਾਹ ਇੰਨਾ ਕੀ ਆ ਵੀ ਨਾ ਉਹਨਾਂ ਨੂੰ ਗਰਮੀ ਲੱਗਦੀ ਆ ਨਾ ਉਹਨਾਂ ਨੂੰ ਥਕਾਵਟ ਹੁੰਦੀ ਆ ਵਾਹਿਗੁਰੂ ਵਾਹਿਗੁਰੂ ਕਰਦੇ ਆ ਸਿਮਰਨ ਕਰਦੇ ਆ ਕਦਮ ਕਦਮ ਨਾਮ ਸਿਮਰਨ ਕਰਦੇ ਆ ਸੰਗਤਾਂ ਉਸ ਆਪਣੇ ਪਰਵਤ ਘਾਰਵਾਲ ਜਾ ਰਹੀਆਂ ਨੇ ਜੋ 2 ਜੂਨ ਨੂੰ ਅਰਦਾਸ ਕਰਕੇ ਸ੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਤੋਂ ਸਤਗੁਰਾਂ ਦੇ ਚਰਨਾਂ ਦੇ ਵਿੱਚ ਵੀ ਪਾਤਸ਼ਾਹ ਸ੍ਰੀ ਹੇਮਕੋਨ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਬਖਸ਼ਿਸ਼ ਕਰਿਓ ਤੇ ਪਾਤਸ਼ਾਹ ਕਿਰਪਾ ਕਰਦੇ ਨੇ ਕਲਗੀਆਂ ਵਾਲਾ ਨਾਲ ਹੀ ਸਾਡੇ ਚੱਲਦਾ ਏ ਕਿਉਂਕਿ ਕੋਈ ਮਾਨ ਵਡਿਆਈ ਨਹੀਂ ਕਿਸੇ ਦੀ ਵੀ ਮੈਂ ਚੱਲ ਰਿਆਂ ਜੇ ਤੇ ਕੋਈ ਕਵੇ ਵੀ ਮੈਂ ਚੱਲ ਰਿਆਂ ਏ ਤੇ ਉਹ 10 ਕਦਮ ਨਹੀਂ ਚੱਲ ਸਕਦਾ ਇਹ ਤੇ ਗੁਰੂ ਪਾਸ ਆਪ ਹੀ ਸੰਗਤਾਂ ਦੇ ਉੱਤੇ ਆਪਣਾ ਮਿਹਰ ਪਰਯਾਤ ਰੱਖ ਕੇ ਖੜ ਰਹੇ ਨੇ ਤੇ ਗੁਰੂ ਦੀ ਬੜੀ ਬਖਸ਼ਿਸ਼ ਹੈ ਸੰਗਤਾਂ ਤੇ ਬੜੀ ਬਖਸ਼ਿਸ਼ ਹੈ ਗੁਰੂ ਦੀ ਜਿਹੜੀ ਇਹ ਮਾਲਕ ਇਹਨਾਂ ਸੰਗਤਾਂ ਨੂੰ ਆਪਣੇ ਦਰਸ਼ਕਦਾਰੇ ਕਰਾਉਂਦੇ ਨੇ ਸ੍ਰੀ ਹੇਮਕੋਨ ਸਾਹਿਬ ਜੀ ਦੇ ਜੋ ਬੜਾ ਚਾਹ ਹੁੰਦਾ ਜਿਉਂ-ਜਿਉਂ ਲੱਗੇ ਸ੍ਰੀ ਹੇਮਕੋਨ ਸਾਹਿਬ ਆ ਜਾਂਦਾ ਏ ਤੂੰ ਤੂੰ ਹੀ ਸੰਗਤਾਂ ਦੇ ਵਿੱਚ ਚਾਹ ਉਹਨਾਂ ਹੀ ਸੰਗਤਾਂ ਦੇ ਵਿੱਚ ਇਤਸਾਹ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਕੋਈ ਥਕਾਵਟ ਨਹੀਂ ਇਹਨਾਂ ਨੂੰ ਖੁਸ਼ੀ ਹੁੰਦੀ ਆ ਵੀ ਗੁਰੂ ਦੇ ਦਵਾਰੇ ਜਾ ਰਹੇ ਆ ਜੋ ਚਲਦੇ ਆਂ ਚਲਦੇ ਆਂ ਸੰਗਤਾਂ ਦੇ ਪੈਰਾਂ ਦੇ ਵਿੱਚ ਸਾਲੇ ਵੀ ਪੈ ਜਾਣੇ ਤੇ ਇਹ ਗੁਰੂ ਦੀ ਬਖਸ਼ਿਸ਼ ਹੈ ਕਿ ਨਾ ਸਾਨੂੰ ਉਹਨਾਂ ਸਾਲਿਆਂ ਦੀ ਪਰਵਾਹ ਨਾ ਗਰਮੀ ਦੀ ਪਰਵਾਹ ਨਾ ਸਫਰ ਦੀ ਪਰਵਾਹ ਨਾ ਉੱਤੋਂ ਧੁੱਪ ਦੀ ਪਰਵਾਹ ਕਿਉਂਕਿ ਉੱਤੋਂ ਵੀ ਧੁੱਪ ਤੇ ਥੱਲੋਂ ਵੀ ਸਰਕ ਗਰਮ ਫਿਰ ਵੀ ਗੁਰੂ ਦੀ ਬਖਸ਼ਿਸ਼ ਹੈ ਕਿਉਂ ਕਿਉਂਕਿ ਉਹਦਾ ਨਾਮ ਹੀ ਇੰਨਾ ਠੰਡਾ ਏ ਕਿ ਧੁੱਪ ਦੀ ਪਰਵਾਹ ਹੀ ਨਹੀਂ ਹੋਣ ਦਿੰਦਾ ਮਾਲ ਕਿਰਪਾ ਕਰੇ ਇਸੇ ਤਰ੍ਹਾਂ ਸੰਗਤ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੇ ਜੀ ਇਹ 1994 ਸ਼ੁਰੂ ਕੀਤੀ ਸੀ ਸਰਬਾਦੇ ਭਲੇ ਵਾਸਤੇ ਇਹ ਯਾਤਰਾ ਜੀਵ ਕੀਤੀ ਜਾਂਦੀ ਆ ਕਦਮ ਕਦਮ ਨਾਮ ਸੰਮਰਨ ਕਰਦੇ ਆ ਹੋਇਆ ਜੀ ਤੇ ਇਹਦਾ ਨਿਤਕਰਮ ਯਾਤਰਾ ਦਾ ਜਿਹੜਾ ਹੈਗਾ ਉਹ ਰਾਤ ਸੰਗਤ 12 ਵਜੇ ਉੱਠਦੀ ਆ 1:30 ਵਜੇ ਤੱਕ ਇਸ਼ਨਾਨ ਕਰਕੇ ਜੋ ਤਿਆਰ ਹੋ ਜਾਂਦੇ ਆ 1:30 ਵਜੇ ਤੱਕ ਹਲਵਾਈ ਆਪਣੇ ਨਾਲ ਹੁੰਦੇ ਨੇ ਉਹ ਨਾਸ਼ਤਾ ਤਿਆਰ ਕਰਦੇ ਨੇ ਨਾਸ਼ਤਾ ਕਰ ਲ ਕੇ 2 ਵਜੇ ਸੰਗਤ ਮੀਂ ਚਖੜਨੇਰੀ ਜਿਓ ਵੀ ਆਪਾਂ ਚੱਲ ਬਣਾ ਹੁੰਦਾ ਜੀ 2 ਵਜੇ ਚੱਲ ਕੇ 1:30 ਘੰਟੇ ਤੱਕ ਸਤਨਾਮ ਵਾਹਿਗੁਰਦਾਨ ਨਰੋਲ ਜਾਪ ਕਰਨਾ ਉਸ ਤੋਂ ਬਾਅਦ ਨਿਤਨੇਮ ਬਾਣੀਆਂ ਦੇ ਪਾਠ ਜਿਹੜੇ ਸ਼ੁਰੂ ਹੋ ਜਾਂਦੇ ਨੇ ਉਸ ਸੰਵਾਦ ਹਲਵਾਈ ਜਿਹੜਾ ਆਪਣਾ ਹੈਵੀ ਨਾਸਾ ਪਿੱਛੇ ਲੈ ਕੇ ਆਉਂਦੇ ਨੇ ਤੇ ਇਸ ਸਮੇਂ ਮਤਲਬ ਆਪਾਂ ਨਾਸਾ ਛਾ ਕੇ ਅੱਗੋਂ ਚੱਲ ਪੈਂਦੇ ਆ ਸਾਦੀ ਵਾਰ ਤੇ ਕੀਰਤਨ ਹੋਰ ਕਥਾ ਵਿਚਾਰਾ ਜੋ ਵੀ ਮਤਲਬ ਸੰਗਤ ਨੂੰ ਠੀਕ ਆਉਂ। ਤੇ ਇਸ ਤਰ੍ਹਾਂ ਕਰਨਾ ਕਰਨਾ ਅਸੀਂ 10 11 ਵਜੇ ਤੱਕ ਆਪਣਾ 22 24 ਕਿਲੋਮੀਟਰ ਸਫਲ ਕਰ ਲੇਗਾ। ਦੁਪਹਿਰ ਨੂੰ ਸਾਡੀ ਰੈਸਟ ਹੁੰਦੀ ਆ ਥੋੜੀ ਜਿਹੀ 3 ਵਜੇ ਤੱਕ ਸੰਗਤਾਂ ਨੂੰ ਪਸੀਨਾ ਆ ਜਾਂਦਾ ਗਰਮੀ ਦੇ ਵਿੱਚ ਕੱਪੜੇ ਕੁਪੜੇ ਦਾ ਸੁੱਚੇ ਹੋਣਾ ਆਪਣਾ ਨਾ ਨਾ ਹੁੰਦਾ ਨਾ ਕੇ ਰੈਸਟ ਕਰਕੇ 3 ਵਜੇ ਆਪਾਂ ਫਿਰ ਚੱਲ ਪੈਂਦੇ ਆ। ਚੱਲਦੇ ਆਈ ਸੁਖਮਨੀ ਸਾਹਿਬ ਦੇ ਬਾਣੀ ਨਾਲ ਅਰੰ ਸੰਗਤ ਦੇ ਰੂਪ ਦੇ ਵਿੱਚ ਤੇ ਉਸ ਤਰ੍ਹਾਂ ਹੀ ਸ਼ਾਮ ਨੂੰ ਮੁੱਲ ਰਹਿਰਾ ਸਾਫ ਕਰਕੇ ਸੰਗਤ ਜਰ ਜ ਰਾਤ ਕੋਈ 7 7:30 8 ਵਜੇ ਤੱਕ ਬੰਦੇ ਆਪਣੇ ਪੜਾ ਦੇ ਪਹੁੰਚ ਜੀ ਚਾਰ ਇੰ ਦਾ ਇੰਤਜ਼ਾਰ ਰਹਿਦਾ ਵਾ ਫਿਰ 2 ਜੂਨ ਦਾ ਸੰਗਤ ਨੂੰ ਤੇ ਇਸ ਤਰ੍ਹਾਂ ਮਾਰ ਬੰਦਾ ਇਹ ਦੇ ਵੇਖਿਆ ਮਨਦਾ ਜੀ ਹੁਣ ਤੁਸੀਂ ਸਹਾਲੋ ਕਿ ਇਨੀ ਗੰਨ ਵਿੱਚ ਘਰੋਂ ਨਿਕਲਣਗਾ ਕਹਿੰਦਾ ਸੰਗਤਾਂ ਦੇਖੋ ਮੱਦ ਕਿਰਪਾਈ ਸਾਰੀ ਜੜੀ ਆ ਕੋਸਤੇ ਇਥੋਂ ਮਤਲਬ ਜਿਹੜਾ ਅੱਗੇ ਗਏ ਜਿਹੜਾ ਕੋਨਾਂਨ ਮਤਲਬ ਰਾਤ ਨੂੰ ਮੁੰਦੇ ਆਪਣਾ ਲੱਗੇ ਜਾ ਕੇ ਘਰ ਵਿੱਚ ਜੋ ਹੋਉਂਦੇ ਜਾਂ ਕਈ ਕੰਮ ਉਹ ਜ਼ਰੂਰੀ ਕੰਮ ਤਾਂ ਸੰਗ ਜੜੀ ਲਗਭਗ 100 700 ਦੇ ਕਿਰਪ ਜੜੀ ਉਹ ਉੱਥੇ ਜੜੀ ਆ ਜਦੋਂ ਦਰਸ਼ਨ ਕਰਨ ਦੇ ਜਾਂਦੇ ਪਹੁੰਚਦੀ ਐ ਇਸ ਤੋਂ ਵੱਧ ਸਾਨੂੰ ਸੰਗਤ ਜੜੀ ਉਹ ਖੰਦੀ ਪ੍ਰੋਬਲਮ ਖੜੀ ਹੁੰਦੀ ਆ ਕਿਉਂਕਿ ਉਹ ਪਹਾੜਾਂ ਦੇ ਵਿੱਚ ਜਗਾ ਜੜੀ ਬਹੁਤ ਘੱਟ ਮਿਲਦੀ ਐ ਰਹਿਣ ਵਾਸਤੇ ਜਗਾ ਚਾਹੀਦੀ ਚਾਹੀਦੀ ਆਹ ਯਾ ਉਹ ਸੰਗਤ ਮਿਲਦੀ ਆ ਉਹਨਾਂ ਚ ਕਿੰਨਾ ਕੋ ਵੇਖ ਕੇ ਜਾਂਦੇ ਹਾਂ ਮੈਂ ਤੁਹਾਨੂੰ ਤਾਂ ਗੁਰੂ ਮਾਰਦਾ ਸ਼ੁਕਰਾਨਾ ਕਰਦੇ ਸ਼ੁਕਰ ਹੈ ਗੁਰੂ ਦੀ ਕਿਰਪਾ ਕੀ تھی ਇਹ ਸੰਗਤ ਦਰਸ਼ਨ ਹੋਏ ਨੇ ਉਹਨਾਂ ਗੁਰੂ ਮਾਰ ਦੇ ਦਰਸ਼ਨ ਹੋਏ ਨੇ ਜੀ ਇਹਨਾਂ ਸਮਝਦੇ ਮੈਂ ਆਪਣੇ ਰੋਡ ਭਾਗੀ ਸਮਝਦੇ ਨੇ ਜੀ ਉਹਦੇ ਜੀ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਇਹ ਜਿਹੜੀ ਸੰਗਤ ਡੇਰਾ ਬਾਬਾ ਨਾਲ 2 ਜੂਨ ਨੂੰ ਜਿਹੜੀ ਪੈਦਲ ਜਾਤਾ ਆਰੰਭ ਹੋਈ ਸੀ ਅੱਜ 10 ਦੇ ਗ੍ਰਹਿ ਵਿਖੇ ਬਟਾਲੇ ਪਹੁੰਚੀ ਏ ਅਸੀਂ ਬੜਾ ਕੋਈਸਾ ਪਰਿਵਾਰ ਵਾਂ ਵੀ ਇਹ ਸੰਗਤ ਦੇ ਦਰਸ਼ਨ ਕਰਕੇ ਸਾਨੂੰ ਬੜੀ ਖੁਸ਼ੀ ਹੋਈ ਏ ਇਹਨਾਂ ਦੀ ਜਿੰਨੇ ਵੀ ਜੋ ਅੱਗੇ ਆਂ ਸੇਵਾ ਕੀਤੀ ਏ ਗਾਂ ਵੀ ਤੁਸੀਂ ਵੇਖ ਲਓ ਜਿੰਨਾ ਜਿੰਨਾ ਗਾਂ ਜਾਣਾ ਓਨੇ ਨੇ ਵੱਡੇ ਕਾਫਲੇ ਬੰਦੇ ਜਾਂਦੇ ਨੇ ਡਾਕਟਰ ਗੁਰਦੇਵ ਸਿੰਘ ਉਹਨਾਂ ਦਾ ਬਹੁਤ ਤਗੜਾ ਪ੍ਰਲਾਵਾ ਜਿਹੜੀ ਸੰਗਤ ਨੂੰ ਇੰਨਾ ਲੈ ਕੇ ਉਤਸ਼ਾਹ ਕੀਤਾ ਤੇ ਬਚਾਲੇ ਦੇ ਵਿੱਚ ਇੱਕ ਨਹੀਂ ਅਨੇਕਾਂ ਥਾਵਾਂ ਤੇ ਇਹਨਾਂ ਦਾ ਪੜਵਾ ਸਵਾਗਤ ਹੋਣਾ ਵਾ ਮੈਂ ਆਪਣੇ ਵੱਲੋਂ ਇਹਨਾਂ ਨੂੰ ਦਿਲ ਦੀਆਂ ਗਰਾਈਆਂ ਤੋਂ ਜੀ ਆਇਆਂ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਇਹ ਜਿਹੜੀ ਪੈਦਲ ਯਾਤਰਾ ਦਸਵੇਂ ਪਾਤਸ਼ਾਹ ਨੇ ਪਿਛਲੇ ਜਨਮ ਵਿੱਚ ਉੱਥੇ ਤਪ ਕੀਤਾ ਜਿੰਨੇ ਵੀ ਦੇਵੀ ਦੇਵਤੇ ਪੀਰ ਪਗੰਬਰ ਆਏ ਨੇ ਉਹਨਾਂ ਨੇ ਆਪਣੀ ਕਹਾਣੀ ਆਪ ਨੇ ਲਿਖੀ ਕੇਵਲ ਦਸਵੇਂ ਪਾਤਸ਼ਾਹ ਹੋਏ ਨੇ ਜਿਨ੍ਹਾਂ ਨੇ ਆਪਣੀ ਕਹਾਣੀ ਸੰਸਾਰ ਤੇ ਆਉਣ ਦੀ ਆਪ ਲਿਖੀ ਹੈ ਆਪ ਕਿਰਪਾ ਕਰਦੇ ਨੇ ਹੇਮਕੁੰਟ ਪਰਬਤ ਹੈ ਜਹਾਂ ਸਪਤ ਸਿਰੰਗ ਸੋਬਤ ਹੈ ਤਹਾਂ ਤੈ ਹਮ ਅਦੱਕ ਤਪੱਸਿਆ ਸਾਦੀ ਮਹਾਕਾਲ ਕਾਲ ਕਾ ਅਰਾਧਿ ਉਹ ਆਪਣੀ ਵੀ ਗੱਲ ਕਰਦੇ ਨੇ ਪੰਡ ਰਾਗ ਜਿਹੇ ਜੋਗ ਕਮਾਵਾ ਉਥੇ ਪਾਂਡੂਆ ਨੇ ਵੀ ਕਦੇ ਜੋਗ ਕਮਾਇਆ ਪ੍ਰਮਾਤਮਾ ਦਾ ਜਦੋਂ ਆਪਾਂ ਉਥੇ ਜਾਣਾ ਹੈ ਉਥੇ ਸਾਨੂੰ ਇਹੀ ਉਤਸ਼ਾਹ ਮਿਲਦਾ ਹੈ ਪਈ ਇੱਥੇ ਪ੍ਰਮਾਤਮਾ ਦਾ ਨਾਮ ਲਈਏ ਤੇ ਜੇ ਜਾ ਕੇ ਆਪਾਂ ਆਗੇ ਤੇ ਪ੍ਰਮਾਤਮਾ ਦਾ ਨਾਮ ਲਿਆ ਫੇਰ ਨਹੀਂ ਕੋਈ ਫਰਕ ਇੱਕ ਤੇ ਮਾਰੇ ਲਿਖਤੀ ਤੌਰ ਤੇ ਸਾਨੂੰ ਇਹਦੇ ਨੇ ਇਹ ਮੋਰ ਆ ਗਿਆ ਸੁਣੋ ਰੇ ਪਿਆਰੇ ਬਿਨਾ ਤੇਗ ਕੇ ਸੰਦਿਓ ਆਨੰਦਾਰੇ ਵੀ ਜਿਹੋ ਜਿਆ ਸਾਨੂੰ ਰੂਪ ਪਰਮਾਤਮਾ ਨੇ ਦਿੱਤਾ ਨਾ ਉਹੋ ਜੇ ਬੰਦੇ ਨੂੰ ਚੰਗਾ ਲੱਗੇ ਕਿਉਂਕਿ ਕੋਈ ਕਿਸੇ ਦਾ ਧਰਮ ਨਹੀਂ ਕੋਈ ਕਿਸੇ ਦਾ ਨਹੀਂ ਜਦੋਂ ਮਾਤਾ ਦੇ ਪੇੜ ਚੋਂ ਹੁੰਨੇ ਆ ਸਾਰੇ ਜੈਸੀ ਉਪਜਾਏ ਪੇੜ ਤੇ ਪਰਮਾਤਮਾ ਦੇ ਤੈਸੀ ਨਿਭਹਿ ਓੜ ਇਹ ਇਰਾਕ ਇਸ ਦਾ ਬਪੜਾ ਪੂਜੇ ਨਾ ਰਤਨ ਕਰੋੜ ਇਸ ਕਰਕੇ ਸਾਨੂੰ ਉੱਥੋਂ ਜਾ ਕੇ ਇਤਸਾਹ ਮਿਲਦਾ ਪਈਂ ਜਾ ਕੇ ਜਦੋਂ ਮਹਾਰਾਜ ਕਹਿੰਦੇ ਨੇ ਇਹ ਵਿਦ ਕਰਤ ਤਪੱਸਿਆ ਪਿਓ ਦ્વੈਤ ਇੱਕ ਰੂਪ ਹੋਏ ਗਿਓ ਜਿਵੇਂ ਹੁਣ ਤੁਹਾਡੇ ਤੇ ਜ ਪਰਮਾਤਮਾ 'ਚ ਫਰਕ ਹੈ ਸਾਡੇ 'ਚ ਉਹਦਾ ਪਰਮਾਤਮਾ ਦਾ ਨਾਮ ਜਪਦੇ ਜਪਦੇ ਆਪਾਂ ਇੱਕ ਹੋਣਾ ਹੈ ਇਸ ਕਰਕੇ ਉੱਥੋਂ ਸਾਨੂੰ ਜਾ ਕੇ ਇਤਸਾਹ ਮਿਲਦਾ ਹੈ